ਚਾਰਲੀ ਕਰਕ, ਨੌਜਵਾਨਾਂ ਦੀ ਆਵਾਜ਼। ਚਾਰਲੀ ਕਰਕ ਇੱਕ ਅਮਰੀਕੀ ਲੇਖਕ, ਵਕਤਾ ਅਤੇ ਰਾਜਨੀਤਿਕ ਵਿਚਾਰਕ ਹਨ। ਉਹਨਾਂ ਦਾ ਜਨਮ 14 ਅਕਤੂਬਰ 1993 ਨੂੰ ਹੋਇਆ ਸੀ। ਛੋਟੀ ਉਮਰ ਤੋਂ ਹੀ ਉਹਨਾਂ ਵਿੱਚ ਦੇਸ਼ ਅਤੇ ਸਮਾਜ ਲਈ ਕੁਝ ਕਰਨ ਦੀ ਜ਼ਬਰਦਸਤ ਇੱਛਾ ਸੀ। ਉਹਨਾਂ ਨੇ ਟਰਨਿੰਗ ਪੁਆਇੰਟ USA ਨਾਮ ਦੀ ਸੰਸਥਾ ਸ਼ੁਰੂ ਕੀਤੀ, ਜੋ ਅੱਜ ਅਮਰੀਕਾ ਦੀ ਸਭ ਤੋਂ ਪ੍ਰਭਾਵਸ਼ਾਲੀ ਯੂਥ ਆਰਗੇਨਾਈਜੇਸ਼ਨਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ। ਇਸ ਸੰਸਥਾ ਦਾ ਮਕਸਦ ਨੌਜਵਾਨਾਂ ਨੂੰ ਰਾਜਨੀਤੀ ਅਤੇ ਸਮਾਜਿਕ ਮੁੱਦਿਆਂ ਬਾਰੇ ਜਾਗਰੂਕ ਕਰਨਾ ਹੈ। ਚਾਰਲੀ ਕਰਕ ਮੰਨਦੇ ਹਨ ਕਿ ਨੌਜਵਾਨ ਕਿਸੇ ਵੀ ਦੇਸ਼ ਦਾ ਭਵਿੱਖ ਹੁੰਦੇ ਹਨ। ਜੇਕਰ ਨੌਜਵਾਨ ਸਹੀ ਰਸਤੇ 'ਤੇ ਚੱਲਣ, ਸੱਚ ਅਤੇ ਧਰਮ ਵਿੱਚ ਟਿਕੇ ਰਹਿਣ, ਤਾਂ ਸਮਾਜ ਅਤੇ ਰਾਸ਼ਟਰ ਵਿੱਚ ਸਕਾਰਾਤਮਕ ਬਦਲਾਅ ਆ ਸਕਦਾ ਹੈ। ਕਰਕ ਦੀ ਸੋਚ ਅਤੇ ਸਿੱਖਿਆ। ਧਾਰਮਿਕ ਮੁੱਲਾਂ ਦੀ ਰੱਖਿਆ। ਚਾਰਲੀ ਕਰਕ ਖੁੱਲ੍ਹੇ ਤੌਰ 'ਤੇ ਮਸੀਹੀ ਧਰਮ ਅਤੇ ਪਰਮੇਸ਼ਰ ਦੇ ਸਿਧਾਂਤਾਂ ਦੀ ਰੱਖਿਆ ਕਰਦੇ ਹਨ। ਉਹ ਮੰਨਦੇ ਹਨ ਕਿ ਬਾਈਬਲ ਦੀਆਂ ਸਿੱਖਿਆਵਾਂ ਹੀ ਮਨੁੱਖੀ ਜੀਵਨ ਲਈ ਸਹੀ ਰਾਹ ਹਨ। ਆਜ਼ਾਦੀ ਦੀ ਮਹੱਤਤਾ। ਉਹ ਕਹਿੰਦੇ ਹਨ ਕਿ ਹਰ ਮਨੁੱਖ ਨੂੰ ਬੋਲਣ ਦੀ, ਸੋਚਣ ਦੀ ਅਤੇ ਆਪਣੇ ਧਰਮ ਅਨੁਸਾਰ ਜਿਉਣ ਦੀ ਆਜ਼ਾਦੀ ਮਿਲਣੀ ਚਾਹੀਦੀ ਹੈ। ਨੌਜਵਾਨਾਂ ਦੀ ਭੂਮਿਕਾ। ਕਰਕ ਅਕਸਰ ਕਹਿੰਦੇ ਹਨ ਕਿ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਪੜ੍ਹ ਰਹੇ ਨੌਜਵਾਨਾਂ ਨੂੰ ਕੇਵਲ ਡਿਗਰੀ ਹੀ ਨਹੀਂ, ਸਗੋਂ ਜੀਵਨ ਦੇ ਸੱਚੇ ਮੁੱਲ ਵੀ ਸਿੱਖਣੇ ਚਾਹੀਦੇ ਹਨ। ਸੱਚ ਅਤੇ ਹਿੰਮਤ। ਉਹਨਾਂ ਦਾ ਮੰਨਣਾ ਹੈ ਕਿ ਜੋ ਮਨੁੱਖ ਸੱਚ ਦੇ ਪੱਖ ਵਿੱਚ ਖੜ੍ਹਦਾ ਹੈ, ਉਹੀ ਸਮਾਜ ਨੂੰ ਬਦਲ ਸਕਦਾ ਹੈ। ਅੱਜ ਚਾਰਲੀ ਕਰਕ ਹਜ਼ਾਰਾਂ ਨਹੀਂ, ਸਗੋਂ ਲੱਖਾਂ ਨੌਜਵਾਨਾਂ ਲਈ ਪ੍ਰੇਰਨਾ ਬਣ ਚੁੱਕੇ ਹਨ। ਉਹ ਪੋਡਕਾਸਟ, ਕਿਤਾਬਾਂ, ਲੈਕਚਰ ਅਤੇ ਸੋਸ਼ਲ ਮੀਡੀਆ ਰਾਹੀਂ ਆਪਣੇ ਵਿਚਾਰ ਲੋਕਾਂ ਤੱਕ ਪਹੁੰਚਾਉਂਦੇ ਹਨ। ਉਹਨਾਂ ਦੀ ਆਵਾਜ਼ ਸਿਰਫ ਅਮਰੀਕਾ ਵਿੱਚ ਹੀ ਨਹੀਂ, ਸਗੋਂ ਦੁਨੀਆ ਭਰ ਦੇ ਮਸੀਹੀ ਨੌਜਵਾਨਾਂ ਵਿੱਚ ਵੀ ਸੁਣੀ ਜਾਂਦੀ ਹੈ। ਸਿੱਖਿਆ ਜੋ ਅਸੀਂ ਲੈ ਸਕਦੇ ਹਾਂ। ਚਾਰਲੀ ਕਰਕ ਦੀ ਜ਼ਿੰਦਗੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਸੱਚ 'ਤੇ ਟਿਕੇ ਰਹਿਣ ਨਾਲ ਹੀ ਸਮਾਜ ਬਦਲਦਾ ਹੈ। ਨੌਜਵਾਨ ਹੀ ਦੇਸ਼ ਦਾ ਭਵਿੱਖ ਹਨ। ਧਾਰਮਿਕ ਅਤੇ ਪਰਿਵਾਰਿਕ ਮੁੱਲਾਂ ਨੂੰ ਕਦੇ ਨਾ ਛੱਡੋ। ਹਿੰਮਤ ਨਾਲ ਆਪਣੇ ਵਿਚਾਰ ਪ੍ਰਗਟ ਕਰੋ, ਭਾਵੇਂ ਲੋਕ ਸਹਿਮਤ ਨਾ ਹੋਣ। ਚਾਰਲੀ ਕਰਕ ਇੱਕ ਐਸਾ ਨਾਮ ਹੈ ਜੋ ਨੌਜਵਾਨਾਂ ਨੂੰ ਜਾਗਰੂਕ ਕਰਦਾ ਹੈ। ਉਹ ਸਾਨੂੰ ਯਾਦ ਦਿਵਾਉਂਦੇ ਹਨ ਕਿ ਪਰਮੇਸ਼ਰ ਦੇ ਸਿਧਾਂਤਾਂ ਅਤੇ ਧਾਰਮਿਕ ਮੁੱਲਾਂ ਨਾਲ ਜੁੜ ਕੇ ਹੀ ਅਸੀਂ ਇੱਕ ਚੰਗਾ ਭਵਿੱਖ ਬਣਾ ਸਕਦੇ ਹਾਂ। ਉਹਦੀ ਜ਼ਿੰਦਗੀ ਇੱਕ ਪ੍ਰੇਰਨਾ ਹੈ ਕਿ ਜੇ ਅਸੀਂ ਸੱਚ, ਵਿਸ਼ਵਾਸ ਅਤੇ ਹਿੰਮਤ ਨਾਲ ਖੜੀਏ, ਤਾਂ ਕੋਈ ਵੀ ਤਾਕਤ ਸਾਨੂੰ ਰੋਕ ਨਹੀਂ ਸਕਦੀ। ਸਾਰਿਆਂ ਨੂੰ ਜੈ ਮਸੀਹ ਕੀ।